ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਪਨਾ ਹੋ ਗਿਆ ਪੂਰਾ, ਪੰਜਾਬ ਬਣ ਗਿਆ ਰੰਗਲਾ ਪੰਜਾਬ। ਜੋ ਮੁੱਖ ਮੰਤਰੀ ਮਾਨ ਸਾਹਿਬ ਨੇ ਇਹ ਸੁਪਨਾ ਵੇਖਿਆ ਸੀ, ਉਸ ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਬਣਾਉਣ ਦਾ, ਰੰਗਲਾ ਪੰਜਾਬ ਬਣਾਉਣ ਦਾ, ਅੱਜ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ, ਸ਼ਹਿਰਾਂ ਦੀਆਂ ਸੱਥਾਂ ਦੇ ਵਿੱਚੋਂ ਉਹ ਰੰਗਲਾ ਪੰਜਾਬ ਝਲਕ ਮਾਰਨ ਲੱਗ ਗਿਆ ਹੈ, ਜਿਸ ਦੇ ਲਈ ਇੱਕ ਸੁਸਾਇਟੀ ਗਠਨ ਕੀਤੀ ਗਈ ਹੈ, ਰੰਗਲਾ ਪੰਜਾਬ ਸੁਸਾਇਟੀ, ਜੋ ਹੁਣ ਪੰਜਾਬ ਦੇ ਵੱਖ-ਵੱਖ ਹਲਕਿਆਂ ਵਿੱਚ ਜਾ ਕੇ ਉਹ ਰੰਗਲੇ ਪੰਜਾਬ ਦੀ ਝਲਕ ਦਿਖਾਵੇਗੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਐਲਾਨ ਕਰ ਦਿੱਤਾ ਹੈ। ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਹੈ, ਜੋ ਇਹ ਸੁਸਾਇਟੀ ਦੇ ਰਾਹੀਂ ਲੋਕਾਂ ਤੱਕ ਘਰ ਘਰ ਉਹ ਰੰਗਲੇ ਪੰਜਾਬ ਦੀ ਝਲਕ ਪਹੁੰਚੇਗੀ। ਰੰਗਲਾ ਪੰਜਾਬ ਬਣਾਉਣ ਦਾ ਇਹ ਬਹੁਤ ਵੱਡਾ ਐਲਾਨ ਕੀਤਾ ਗਿਆ ਸੀ ਪੰਜਾਬ ਦੇ ਵਿੱਚ। ਸੋ ਪੰਜਾਬ ਸਰਕਾਰ ਨੇ ਰੰਗਲਾ ਪੰਜਾਬ ਸੁਸਾਇਟੀ ਦਾ ਅੱਜ ਗਠਨ ਕਰਕੇ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਵਿੱਚ ਹੁਣ ਰੰਗਲੇ ਪੰਜਾਬ ਦੀਆਂ ਝਲਕਾਂ ਨਜ਼ਰ ਆਉਣ ਲੱਗ ਗਈਆਂ ਨੇ। ਜਿਵੇਂ ਅਕਾਲੀ ਸਰਕਾਰ ਕਹਿੰਦੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆ ਗਿਆ, ਕੈਪਟਨ ਸਰਕਾਰ ਕਹਿੰਦੀ ਸੀ ਕਿ ਮੇਰੇ ਰਾਜ ਦੇ ਵਿੱਚ ਹਰ ਇੱਕ ਸੁਖੀ ਏ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਂ ਸਾਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗਾ। ਸੋ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਵੀ ਪਛੜ ਗਿਆ ਔਰ ਕੈਪਟਨ ਅਮਰਿੰਦਰ ਸਿੰਘ ਵਾਲਾ ਰਾਜ ਵੀ ਖਤਮ ਹੋ ਗਿਆ ਔਰ ਰੰਗਲਾ ਪੰਜਾਬ ਸ਼ੁਰੂ ਹੋ ਗਿਆ। ਸੂਬਾ ਸਰਕਾਰ ਜਲਦੀ ਜਿਹੜੀ ਇਹ ਸੁਸਾਇਟੀ ਦੇ ਰਾਹੀਂ ਪੰਜਾਬ ਦੇ ਪਿੰਡਾਂ ਦੇ ਵਿੱਚ, ਹਰੇਕ ਹਲਕੇ ਦੇ ਵਿੱਚ ਇਸ ਦਾ ਸੁਨੇਹਾ ਲੈ ਕੇ ਜਾਵੇਗੀ ਕਿ ਇਸ ਰੰਗਲੇ ਪੰਜਾਬ ਨੂੰ ਬਣਾਉਣ ਵਿੱਚ ਪਿਛਲੇ ਤਿੰਨਾਂ ਸਾਲਾਂ ਵਿੱਚ ਪੰਜਾਬ ਨੇ ਕਿੰਨਾ ਯੋਗਦਾਨ ਪਾਇਆ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਰੰਗਲੇ ਪੰਜਾਬ ਨੂੰ ਕਿਵੇਂ ਲੀਹਾਂ 'ਤੇ ਲੈ ਕੇ ਆਏ। ਸੋ ਇਸ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਹਰ ਪੰਜਾਬੀ ਅਤੇ ਪੰਜਾਬ ਦੇ ਵਿਕਾਸ ਵਿੱਚ ਆਪਣੀ ਭੂਮਿਕਾ ਨਿਭਾਉਣ ਦਾ ਜਿਹੜਾ ਜ਼ਿੰਮੇਵਾਰੀ ਸਮਝੀ ਏ। ਸੋ ਭਾਰਤ ਅਤੇ ਵਿਦੇਸ਼ਾਂ ਤੋਂ ਪ੍ਰਵਾਸੀ ਭਾਰਤੀ ਅਤੇ ਉਦਯੋਗਪਤੀ ਜੋ ਇਸ ਸਮਾਜ ਨੂੰ ਦਾਨ ਕਰਨਗੇ, ਆਉਣ ਵਾਲੇ ਹਰ ਪੈਸੇ ਦੀ ਵਰਤੋਂ ਪਾਰਦਰਸ਼ੀ ਢੰਗ ਨਾਲ ਕੀਤੀ ਜਾਵੇਗੀ। ਇਸ ਤੋਂ ਪ੍ਰਾਪਤ ਹੋਣ ਵਾਲਾ ਪੈਸਾ ਸਿੱਧਾ ਸਿਹਤ, ਸਿੱਖਿਆ, ਸੜਕਾਂ, ਪਾਣੀ, ਸਟਾਰਟਅਪਸ ਅਤੇ ਖੋਜ ਵਿੱਚ ਲਗਾਇਆ ਜਾਵੇਗਾ, ਜੋ ਕਿ ਹੁਣ ਪ੍ਰੋਜੈਕਟ ਅਗਲੇ ਤਿਆਰ ਕੀਤੇ ਜਾਣੇ ਨੇ ਇਸ ਰੰਗਲੇ ਪੰਜਾਬ ਦੇ, ਉਸ ਵਿੱਚ ਪੈਸੇ ਦੀ ਲੋੜ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਸੁਸਾਇਟੀ ਬਣਾਈ ਗਈ ਹੈ, ਉਹ ਦਾਨ ਇਕੱਠਾ ਕਰੇਗੀ ਦੇਸ਼ਾਂ ਵਿਦੇਸ਼ਾਂ ਤੋਂ, ਜੋ ਪੰਜਾਬ ਵਿੱਚ ਇਹ ਸਾਰੇ ਪ੍ਰੋਜੈਕਟ ਸ਼ੁਰੂ ਹੋਣਗੇ। ਇਸ ਦੇ ਨਾਲ ਹੀ ਆਫਤ ਜਾਂ ਸੰਕਟ ਦੇ ਸਮੇਂ ਜਨਤਾ ਨੂੰ ਇਸ ਵਿੱਚੋਂ ਫੰਡ ਮੁਹੱਈਆ ਕਰਵਾਇਆ ਜਾਵੇਗਾ। ਇਸ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਗਵਰਨਿੰਗ ਬੋਰਡ ਬਣਾਇਆ ਹੈ, ਮੰਤਰੀਆਂ ਦੇ ਨਾਲ ਨਾਲ ਮੁੱਖ ਸਕੱਤਰਾਂ ਨੂੰ ਵੀ ਇਸ ਦਾ ਮੈਂਬਰ ਬਣਾਇਆ ਗਿਆ। ਇਸ ਸੁਸਾਇਟੀ ਤੋਂ ਪ੍ਰਾਪਤ ਹੋਣ ਵਾਲੇ ਹਰ ਦਾਨ ਅਤੇ ਪ੍ਰੋਜੈਕਟ ਦਾ ਜਨਤਕ ਤੌਰ ਤੇ ਆਡਿਟ ਕੀਤਾ ਜਾਵੇਗਾ, ਜੋ ਹੇਰਾਫੇਰੀ ਦੀ ਕੋਈ ਗੁੰਜਾਇਸ਼ ਨਾ ਰਵੇ ਇਸ ਰੰਗਲੇ ਪੰਜਾਬ ਦੇ ਦਾਨ ਦੇ ਵਿੱਚ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਹ ਕੋਈ ਰੰਗਲਾ ਪੰਜਾਬ ਫੰਡ ਨਹੀਂ ਹੋਵੇਗਾ, ਸਗੋਂ ਜਨਤਾ ਦੀ ਭਾਗੀਦਾਰੀ ਨਾਲ ਸ਼ੁਰੂ ਹੋਈ ਇੱਕ ਲਹਿਰ ਹੋਵੇਗੀ। ਜੋ ਵੀ ਪੰਜਾਬ ਦੇ ਲੋਕ ਇਸ ਵਿੱਚ ਆਪਣਾ ਯੋਗਦਾਨ ਪਾਉਣਗੇ, ਉਹਨਾਂ ਦਾ ਨਾਮ ਜਿਹੜਾ ਲਿਖਿਆ ਜਾਵੇਗਾ ਲਿਸਟ ਦੇ ਵਿੱਚ, ਔਰ ਰੰਗਲਾ ਪੰਜਾਬ ਬਣਾਉਣ ਵਿੱਚ ਲੋਕਾਂ ਦਾ ਯੋਗਦਾਨ ਹੋਵੇਗਾ। ਜੋ ਰੰਗਲਾ ਪੰਜਾਬ ਹੁਣ ਬਣਨਾ ਸ਼ੁਰੂ ਹੋ ਗਿਆ ਹੈ ਔਰ ਪੰਜਾਬ ਵਿੱਚ ਝਲਕ ਨਜ਼ਰ ਆਉਣ ਲੱਗ ਪਈ ਹੈ। ਉਹ ਸੁਸਾਇਟੀ ਹਰੇਕ ਹਲਕੇ ਦੇ ਵਿੱਚ ਜਾ ਕੇ, ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਉਹ ਦਾਨ ਇਕੱਠਾ ਕਰੇਗੀ ਔਰ ਉਸ ਨਾਲ ਰੰਗਲਾ ਪੰਜਾਬ ਨਜ਼ਰ ਆਵੇਗਾ। ਔਰ ਪੰਜਾਬ ਦੇ ਵਿੱਚ ਉਹੀ ਜਿਹੜਾ ਅੱਜ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਲਾਹੌਰ ਵਾਲੇ ਲੋਕ ਜਿਹੜੇ ਕਹਿੰਦੇ ਸੀ ਜਿਹਨੇ ਲਾਹੌਰ ਨਹੀਂ ਦੇਖਿਆ ਉਹਨੇ ਦੁਨੀਆ ਨਹੀਂ ਦੇਖੀ, ਲੋਕ ਕਿਹਾ ਕਰਨਗੇ ਕਿ ਜਿਹਨੇ ਪੰਜਾਬ ਨਹੀਂ ਦੇਖਿਆ ਉਹਨੇ ਦੁਨੀਆ ਨਹੀਂ ਦੇਖੀ। ਇਹ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦਾ ਰੰਗਲਾ ਪੰਜਾਬ ਅੱਜ ਤੋਂ ਹੋ ਜਾਏਗਾ ਸ਼ੁਰੂ।